ਜੇਈ ਸਾਹਿਬਾਨ ਤੇ ਸਾਰੇ ਜਿਹੜੇ ਇਸ ਗ੍ਰਿਡ ਦੇ ਵਰਕਰ, ਸਾਡੇ BDO ਅਭਿਨਵ ਜੀ, ਇਹਨਾਂ ਦੇ ਨਾਲ ਆਇਆ ਸਟਾਫ, DPR ਮਹਿਕਮਾ, ਤੁਹਾਡੇ ਸਾਰਿਆਂ ਨਾਲ ਗੁਰੂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਉਣ ਲੱਗਿਆ। ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮਾਸਟਰ ਜੀ, ਕੜਿੱਲਾਂ ਕੱਢਦੇ ਆ, ਕੜਿੱਲਾਂ ਚੱਕਦੇ ਆ। 1.25 ਕਰੋੜ ਰੁਪਇਆ ਲੱਗਿਆ, 1 ਕਰੋੜ ਰੁਪਇਆ 12 ਲੱਖ। ਆਹ ਜਿਹੜਾ ਗ੍ਰਿਡ ਲਾਇਆ ਇੱਥੇ, ਇਹ ਜਿਹੜਾ ਗ੍ਰਿਡ ਲਾਇਆ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਔਰ ਇਹ ਇਸ ਕਰਕੇ ਲਾਇਆ, ਇਸ ਕਰਕੇ ਲਾਇਆ ਇੱਥੇ ਵੀ ਬਿਜਲੀ ਦੀ ਤਾਂ ਚੱਤੋ ਪੈਰ ਲੋੜ ਹੈ ਤੇ ਕਈ ਵਾਰੀ ਲੋਡ ਵੱਧ ਜਾਂਦਾ ਤੇ ਟਰਾਂਸਫਾਰਮਰ 'ਚ ਨੁਕਸ ਪੈ ਜਾਂਦਾ, ਫਿਰ ਹਫ਼ਤਾ ਹਫ਼ਤਾ ਠੀਕ ਨਹੀਂ ਹੁੰਦਾ। ਇਹ ਤਾਂ ਦੁਬਾਰਾ ਲਾਇਆ ਹੈ। ਬਾਕੀ ਉਹ ਹੈ ਅੱਡ ਅੱਡ ਪਿੰਡਾਂ 'ਚ ਕੋਟਕਪੂਰੇ ਦੇ 4 ਕਰੋੜ ਤੋਂ ਵੱਧ ਜਿਹੜੇ ਸੁਧਾਰ ਦੇ ਕੰਮ ਕੀਤੇ, 4 ਕਰੋੜ ਰੁਪਏ ਖਰਚ ਕਰਤਾ ਤਾਂ ਕਿ ਬਿਜਲੀ ਸਾਰਿਆਂ ਨੂੰ ਸੌਖੀ ਮਿਲੇ। ਔਰ ਇਹਦੇ ਨਾਲ ਕੋਟਕਪੂਰੇ ਸ਼ਹਿਰ ਤੇ ਜਿਹੜਾ ਲੋਡ ਹੈ, ਆਲੇ ਦੁਆਲੇ ਦੇ ਪਿੰਡਾਂ ਤੇ ਲੋਡ ਹੈ, ਉਹ ਵੀ ਘਟੂਗਾ। ਸੋ ਬੜਾ ਵੱਡਾ ਇਹਦੇ ਵਾਸਤੇ ਮੈਂ ਸ਼ਾਬਾਸ਼ ਦੇਣੀ ਚਾਹੁੰਦਾ ਮਹਿਕਮੇ ਨੂੰ ਸਾਰਿਆਂ ਨੂੰ, ਸੁਨੀਲ ਜੀ ਤੁਹਾਨੂੰ ਸਾਰਿਆਂ ਨੂੰ। ਬਹੁਤ ਵਧੀਆ ਔਰ ਸਮੇਂ ਬੱਧ ਜਿਹੜਾ ਤਰੀਕੇ ਨਾਲ ਕੰਮ ਕੀਤਾ। ਔਰ ਕਾਕਾ ਸਾਹਿਬ, ਤੇਰਾ ਕੰਮ ਵੀ ਹੋ ਜਾਣਾ ਮਹੀਨੇ ਤਾਈਂ। ਮੌੜਾਂ ਵਾਲੀ ਸਪਲਾਈ ਹੁਣ ਇੱਧਰੋਂ ਹੋਇਆ ਕਰੂਗੀ। ਠੀਕ ਹੈ, ਚੱਕ ਦਿਆਂਗੇ ਫੱਟੇ, ਤੂੰ ਦੇਖ ਤਾਂ ਸਹੀ ਕੀ ਬਣਦਾ। ਬਾਕੀ ਉਹ ਹੈ ਯਾਰ, ਮੈਨੂੰ ਤਾਂ ਨਾ ਮੌੜਾਂ ਵਾਲਿਆਂ ਤੇ ਬਾਹਲਾ ਮਾਣ, ਬਾਹਲਾ ਹੀ ਮਾਣ ਹੈ, ਸੱਚੀ ਬਹੁਤ ਮਾਣ ਹੈ, ਬਹੁਤ ਬਹੁਤ ਮਾਣ ਹੈ। ਤੇ ਮੇਰੇ ਮਨ ਨੂੰ ਐਂ ਲੱਗਿਆ ਸੀ ਵੀ ਚੀਫ ਇੰਜੀਨੀਅਰ ਇੱਥੋਂ ਦਾ ਹੈ ਤੇ ਬੰਦਾ ਵਧੀਆ ਤੇ ਵਧੀਆ ਕੰਮ ਹੋਊਗਾ। ਇਹ ਤਾਂ ਹੁਣ ਜਿਹੜੇ ਨਵੇਂ ਆਏ ਆ ਚੀਫ ਸਾਹਿਬ ਵੀ ਬਹੁਤ ਵਧੀਆ।